ਸੁਰਖੀਆਂ ਦੇ ਵਿੱਚ ਰਹਿਣ ਵਾਲੇ ਗੁਰਮੀਤ ਰਾਮ ਰਹੀਮ ਨੇ ਯੂਟਿਊਬਰ ਸ਼ਾਮ ਮੀਰਾ ਸਿੰਘ ਨੂੰ ਜਿਹੜਾ ਡੈਫਾਮੇਸ਼ਨ ਦਾ ਇੱਕ ਨੋਟਿਸ ਭੇਜਿਆ। ਗੁਰਮੀਤ ਰਾਮ ਰਹੀਮ ਦੇ ਵਕੀਲ ਨੇ ਦਿੱਲੀ ਦੀ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਸ਼ਾਮ ਮੀਰਾ ਸਿੰਘ, ਜਿਹੜੇ ਇੱਕ ਯੂਟਿਊਬਰ ਨੇ ਤੇ ਜਰਨਲਿਸਟ ਵੀ ਨੇ, ਉਹਨਾਂ ਨੇ ਇੱਕ ਵੀਡੀਓ ਬਣਾ ਕੇ YouTube ਦੇ ਉੱਤੇ ਅਪਲੋਡ ਕੀਤਾ 17 ਦਸੰਬਰ ਨੂੰ, ਜਿਹਦੇ ਵਿੱਚ ਉਹਨਾਂ ਨੇ ਇਹ ਦਰਸਾਇਆ ਕਿ ਜਿਹੜਾ ਰਾਮ ਰਹੀਮ ਹੈ, ਇਹ ਇੱਕ ਬਲਾਤਕਾਰੀ ਹੈ ਤੇ ਇਹ ਇੱਕ ਕਾਤਲ ਹੈ। ਯੂਟਿਊਬਰ ਸ਼ਾਮ ਮੀਰਾ ਸਿੰਘ ਨੇ ਜਿਹੜਾ ਵੀਡੀਓ ਅਪਲੋਡ ਕੀਤਾ, ਉਹਦੇ ਵਿੱਚ ਉਹਨੇ ਪੂਰੀ ਹਾਲ ਬਿਆਨੀ ਕੀਤੀ ਹੈ ਕਿ ਕਿਵੇਂ Dera Sacha Sauda ਜਿਹੜਾ ਇਹ ਹੋਂਦ ਵਿੱਚ ਆਇਆ, ਕਿਵੇਂ ਇਹਨਾਂ ਨੇ ਆਪਣੇ ਪੂਰੇ ਭਾਰਤ ਦੇ ਵਿੱਚ 46 ਜਿਹੜੇ ਆ ਉਹ ਡੇਰੇ ਖੋਲ੍ਹੇ, ਕਿਵੇਂ ਜਿਹੜਾ ਗੁਰਮੀਤ ਰਾਮ ਰਹੀਮ ਹੈ ਇਹ Dera Mukhi ਬਣਦਾ, ਕਿਵੇਂ ਫਿਰ ਸਾਧਵੀਆਂ ਜਿਹੜੀਆਂ ਉਸ ਡੇਰੇ ਵਿੱਚ ਰਹਿੰਦੀਆਂ ਸੀਗੀਆਂ ਉਹ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪੇਈ ਹੁਣਾਂ ਨੂੰ ਚਿੱਠੀ ਲਿਖਦੀਆਂ ਕਿ ਸਾਡੇ ਨਾਲ ਜਿਹੜਾ ਉਹ ਸਰੀਰਕ ਸ਼ੋਸ਼ਣ ਹੋ ਰਿਹਾ, ਸਾਡਾ ਬਲਾਤਕਾਰ ਹੋ ਰਿਹਾ। ਫਿਰ ਉਹਨੂੰ ਉਜਾਗਰ ਕਰਨ ਵਾਲਾ ਰਣਜੀਤ ਸਿੰਘ ਜਿਹੜਾ ਉਹਦਾ ਕਤਲ ਹੋ ਜਾਂਦਾ। ਇਸੇ ਦੌਰਾਨ ਜਿਹੜਾ ਇੱਕ ਪੱਤਰਕਾਰ ਸੀਗੇ ਉਹਨਾਂ ਦਾ ਕਤਲ ਹੋ ਜਾਂਦਾ। ਮਾਮਲਾ ਜਿਹੜਾ ਇਹ ਬਹੁਤ ਜ਼ਿਆਦਾ ਤੂਲ ਫੜ ਲੈਂਦਾ, ਬਹੁਤ ਜ਼ਿਆਦਾ ਇਹ ਜਿਹੜਾ ਚਰਚਾ ਦੇ ਵਿੱਚ ਆ ਜਾਂਦਾ। ਗੁਰਮੀਤ ਰਾਮ ਰਹੀਮ ਆਪਣੇ ਵੱਲੋਂ ਸਫਾਈ ਦਿੰਦਾ ਰਹਿੰਦਾ। ਹੁਣ ਗੁਰਮੀਤ ਰਾਮ ਰਹੀਮ ਜਿੱਥੇ ਸਜ਼ਾ ਯਾਫਤਾ, ਜਿੱਥੇ ਉਹ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਹੈ ਔਰ ਜਿਹਨੂੰ ਸਾਲ ਦੇ ਵਿੱਚ 4-4 5-5 ਵਾਰ ਪਰੋਲ ਦਿੱਤੀ ਜਾਂਦੀ ਹੈ, ਦੱਸਿਆ ਜਾਂਦਾ ਕਿ ਗੁਰਮੀਤ ਰਾਮ ਰਹੀਮ ਦਾ ਜਿਹੜਾ ਪੋਲੀਟੀਕਲ ਇਨਫਲੂਐਂਸ ਬਹੁਤ ਜ਼ਿਆਦਾ, ਜਿਹੜੇ ਵੱਡੇ ਵੱਡੇ ਲੀਡਰ, ਵਿਧਾਇਕ, ਐਮਪੀਜ਼ ਇਹ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਆ। ਕਾਰਨ ਕੀ ਹੈ ਕਿ ਇਹਦਾ ਵੋਟ ਬੈਂਕ ਬਹੁਤ ਤਗੜਾ। ਹਰਿਆਣਾ ਦੇ ਸਿਰਸਾ ਦੇ ਵਿੱਚ ਡੇਰਾ, ਇਹਦੇ ਵਿੱਚ ਸ਼ਾਮ ਮੀਰਾ ਸਿੰਘ ਨੇ ਕੁਝ ਵੀ ਇਹੋ ਜਿਹੀ ਗੱਲ ਨਹੀਂ ਕੀਤੀ ਜਿਹੜੀ ਕਿ ਤੱਥਾਂ ਤੋਂ ਰਹਿਤ ਹੋਵੇ। ਗੁਰਮੀਤ ਰਾਮ ਰਹੀਮ ਦੇ ਉੱਤੇ ਬਲਾਤਕਾਰ ਦੇ ਦੋਸ਼ ਨੇ, ਗੁਰਮੀਤ ਰਾਮ ਰਹੀਮ ਦੇ ਉੱਤੇ ਕਤਲ ਦੇ ਵੀ ਦੋਸ਼ ਨੇ ਔਰ ਉਹ ਸਜ਼ਾ ਯਾਫਤਾ ਵੀ ਹੈ, ਸਜ਼ਾ ਵੀ ਹੋਈ ਹੋਈ ਹੈ। ਔਰ ਜਦੋਂ ਇਹ ਸ਼ਖਸ ਬਾਹਰ ਪਰੋਲ ਤੇ ਆਉਂਦਾ, ਯੂਪੀ ਦੇ ਬਾਗਪਤ ਵਿੱਚ ਆਪਣਾ ਇੱਕ ਡੇਰਾ, ਉੱਥੇ ਬੈਠ ਕੇ ਆਨਲਾਈਨ ਸਤਸੰਗ ਵੀ ਕਰਦਾ। ਉਹਨਾਂ ਸਤਸੰਗਾਂ ਦੇ ਵਿੱਚ, ਉਹਨਾਂ ਸਤਸੰਗ ਜਦੋਂ ਸਭਾ ਹੁੰਦੀ ਹੈ, ਉਹਦੇ ਵਿੱਚ ਆਨਲਾਈਨ ਬੜੇ ਵੱਡੇ ਵੱਡੇ ਲੀਡਰ, ਕਈ ਕਾਉਂਸਲਰ, ਕਈ ਲੋਕ ਜਿਹੜੇ ਆ ਉਹ ਆਸ਼ੀਰਵਾਦ ਲੈਣ ਵੀ ਪਹੁੰਚਦੇ ਆ। ਫਿਰ ਇਹ ਬੰਦਾ ਜਦੋਂ ਪੇਰੋਲ ਤੇ ਆਉਂਦਾ, ਇਹ ਆਪਣਾ ਬਰਥਡੇ ਵੀ ਸੈਲੀਬ੍ਰੇਟ ਕਰਦਾ, ਕੇਕ ਵੀ ਜਿਹੜਾ ਵਾ ਉਹ ਤਲਵਾਰ ਨਾਲ ਕੱਟਦਾ, ਗਾਣੇ ਵੀ ਰਿਲੀਜ਼ ਕਰਦਾ, ਆਪਣੇ ਵੀਡੀਓਜ਼ ਵੀ ਬਣਾ ਕੇ ਪੇਸ਼ ਕਰਦਾ ਕਿ ਮੈਂ ਆਪਣੀ ਜ਼ਿੰਦਗੀ ਜਿਹੜੀ ਆ ਉਹ ਕਿਵੇਂ ਬਤੀਤ ਕਰ ਰਿਹਾ। ਬਹੁਤ ਵੱਡੇ ਇਲਜ਼ਾਮ ਵੀ ਲੱਗਦੇ ਆ ਕਿ ਇਹ ਸ਼ਖਸ ਜਿਹੜਾ ਇਹ ਆਪਣੇ ਭਗਤਾਂ ਨੂੰ, ਆਪਣੇ ਜਿਹੜੇ ਇਹਦੇ ਅਨੁਯਾਈ ਆ, ਜਿਹੜੇ ਇਹਦੇ ਫੋਲੋਅਰਸ ਆ, ਉਹਨਾਂ ਨੂੰ ਇਨਫਲੂਐਂਸ ਵੀ ਕਰਦਾ ਵੀ ਤੁਸੀਂ ਇਸ ਪਾਰਟੀ ਨੂੰ ਵੋਟ ਪਾਉਣਾ, ਇਹਨੂੰ ਨਹੀਂ ਪਾਉਣਾ। ਇਹ ਸਾਰਾ ਕੁਝ ਜਿਹੜਾ ਕੋਈ ਲੁਕਿਆ ਛੁਪਿਆ ਵੀ ਨਹੀਂ ਆ। ਪਰ ਸ਼ਾਮ ਮੀਰਾ ਸਿੰਘ ਜਿਹੜੇ ਇੱਕ ਯੂਟਿਊਬਰ ਆ, ਜਿਨ੍ਹਾਂ ਨੂੰ ਡੈਫਾਮੇਸ਼ਨ ਦਾ ਜਿਹੜਾ ਨੋਟਿਸ ਭੇਜਿਆ ਗਿਆ, ਉਹਨਾਂ ਨੇ ਆਪਣੇ ਵੀਡੀਓ ਦੇ ਵਿੱਚ ਕੁਝ ਗਲਤ ਤਾਂ ਕਿਹਾ ਹੀ ਨਹੀਂ।
ਉਹਨਾਂ ਨੇ ਤੇ ਜੋ ਦੋਸ਼ ਲੱਗੇ ਜਾਂ ਜਿੱਦਾਂ ਇਹ ਡੇਰਾ ਹੋਂਦ ਵਿੱਚ ਆਇਆ, ਕਿਵੇਂ ਇਹ ਡੇਰਾ ਹੋਂਦ ਵਿੱਚ ਆਂਦਾ, ਕਿੱਦਾਂ ਇੱਕ ਤੋਂ ਬਾਅਦ ਇੱਕ ਜਿਹੜੇ Dera Mukhi ਬਦਲ ਜਾਂਦੇ ਨੇ, ਜਿਹੜੇ ਮਸਤਾਨ ਬਲੋਚ ਸੀਗੇ ਜਿਹੜੇ ਇਹਨਾਂ ਦੇ Dera Mukhi ਹੋਇਆ ਕਰਦੇ ਸੀਗੇ, ਕਿਵੇਂ ਉਹ ਡੇਰਾ ਸਟੈਬਲਿਸ਼ ਕਰਦੇ ਆ, ਉਸ ਤੋਂ ਬਾਅਦ ਹੋਰ ਜਿਹੜੇ ਇਸ ਗੱਦੀ ਦੇ ਉੱਤੇ ਬੈਠਦੇ ਆ ਤੇ ਕਿਵੇਂ ਰਾਮ ਰਹੀਮ ਦੀ ਐਂਟਰੀ ਹੁੰਦੀ, ਗੁਰਮੀਤ ਰਾਮ ਰਹੀਮ ਦੀ। ਪਰ ਮਾਨਯੋਗ ਦਿੱਲੀ ਦੀ ਹਾਈ ਕੋਰਟ ਨੇ, ਜਸਟਿਸ ਸ਼ਲਿੰਦਰ ਕੌਰ ਹੋਣਾ ਨੇ ਇਹ ਕੇਸ ਸੁਣਿਆ ਤੇ ਉਹਨਾਂ ਨੇ ਇੱਕ ਡੈਫਾਮੇਸ਼ਨ ਦਾ ਜਿਹੜਾ ਕੇਸ ਹੈ ਉਹ ਅਸੈਪਟ ਕੀਤਾ ਔਰ ਡੈਫਾਮੇਸ਼ਨ ਦਾ ਇੱਕ ਨੋਟਿਸ ਜਿਹੜਾ ਉਹ ਸ਼ਾਮ ਮੀਰਾ ਸਿੰਘ ਨੂੰ ਭੇਜ ਦਿੱਤਾ ਗਿਆ, ਜਿਸ 'ਚ ਇਹਨਾਂ ਨੂੰ ਹੁਣ ਜਵਾਬ ਦੇਣ ਲਈ ਵੀ ਕਿਹਾ ਗਿਆ। ਦੱਸਿਆ ਜਾਂਦਾ ਕਿ ਸ਼ਾਮ ਮੀਰਾ ਸਿੰਘ ਨਾਮ ਦੇ ਜਿਹੜੇ ਜਰਨਲਿਸਟ ਨੇ, ਯੰਗ ਜਰਨਲਿਸਟ ਨੇ, ਇਹਨਾਂ ਨੇ ਇੱਕ ਵਾਰੀ ਪ੍ਰਧਾਨ ਮੰਤਰੀ ਦੇ ਖਿਲਾਫ ਵੀ ਕੋਈ ਟਿੱਪਣੀ ਕੀਤੀ ਸੀ ਔਰ ਉਦੋਂ ਇਹ ਦੇਸ਼ ਦੇ ਇੱਕ ਬੜੇ ਵੱਡੇ ਨਿਊਜ਼ ਚੈਨਲ ਦੇ ਵਿੱਚ ਜੌਬ ਕਰਦੇ ਸੀ ਔਰ ਉਸ ਤੋਂ ਬਾਅਦ ਇਹਨਾਂ ਨੂੰ ਜੌਬ ਤੋਂ ਜਿਹੜਾ ਕੱਢ ਦਿੱਤਾ ਗਿਆ ਸੀ, ਫਾਇਰ ਕਰ ਦਿੱਤਾ ਗਿਆ ਸੀ। ਹੁਣ ਜਿੱਥੇ ਇੱਕ ਵਾਰ ਇਹਨਾਂ ਨੇ ਇੱਕ ਵੀਡੀਓ ਬਣਾ ਕੇ ਗੁਰਮੀਤ ਰਾਮ ਰਹੀਮ ਦੀ ਪੂਰੀ ਹਿਸਟਰੀ, Dera Sacha Sauda ਦੀ ਜਿਹੜੀ ਹਿਸਟਰੀ ਆ, ਉਹ YouTube ਦੇ ਉੱਤੇ ਬਣਾ ਕੇ ਪੇਸ਼ ਕੀਤੀ ਹੈ, ਜਿਹਦੇ ਉੱਤੇ Dera Sacha Sauda ਨੂੰ ਇਤਰਾਜ਼ ਹੈ। ਉਹਨਾਂ ਨੇ ਕੋਰਟ ਪਹੁੰਚ ਕੀਤੀ। ਕੋਰਟ ਦੇ ਵਿੱਚ ਜਿਹੜਾ ਸ਼ਾਮ ਮੀਰਾ ਸਿੰਘ ਹੈ, ਇਹਨਾਂ ਨੂੰ ਇੱਕ ਡੈਫਾਮੇਸ਼ਨ ਦਾ ਕੇਸ ਜਿਹੜਾ, ਨੋਟਿਸ ਜਿਹੜਾ ਉਹ ਭੇਜ ਦਿੱਤਾ ਗਿਆ ਕਿ ਤੁਸੀਂ ਪੇਸ਼ ਹੋਵੋ, ਤੁਸੀਂ ਪੇਸ਼ ਹੋ ਕੇ ਆਪਣਾ ਜਵਾਬ ਦੇਵੋ। ਹਾਲਾਂਕਿ ਜਿਹੜਾ ਗੁਰਮੀਤ ਰਾਮ ਰਹੀਮ ਹੈ, ਇਹਨਾਂ ਉੱਤੇ ਬਹੁਤ ਸਾਰੇ ਇਲਜ਼ਾਮ ਜਿਹੜੇ ਲੱਗੇ ਹੋਏ ਨੇ। ਕਿਸ ਤਰ੍ਹਾਂ ਪੰਚਕੂਲਾ ਦੀ ਅਦਾਲਤ ਵਿੱਚ ਜਦੋਂ ਇਹਨਾਂ ਨੂੰ ਸਜ਼ਾ ਸੁਣਾਈ ਗਈ ਸੀ, ਉਸ ਤੋਂ ਬਾਅਦ ਕਿੱਦਾਂ ਦੰਗੇ ਹੋਏ ਸੀ, ਕਿੱਦਾਂ ਲੋਕਾਂ ਦੀਆਂ ਜਿਹੜੀਆਂ ਨੁਕਸਾਨ ਹੋਇਆ ਸੀ, ਲੋਕਾਂ ਦੀਆਂ ਗੱਡੀਆਂ ਸੜ ਗਈਆਂ ਸੀਗੀਆਂ, ਲੋਕਾਂ ਨੂੰ ਅਜੇ ਤੱਕ ਉਹਦਾ ਮੁਆਵਜ਼ਾ ਨਹੀਂ ਮਿਲਿਆ। ਹਾਲਾਂਕਿ ਉਸ ਵਕਤ ਬਹੁਤ ਸਾਰੇ ਲੋਕ ਜਿਹੜੇ ਆ ਪੰਚਕੂਲੇ ਦੀਆਂ ਸੜਕਾਂ ਤੇ ਇਕੱਠੇ ਹੋ ਗਏ ਸੀ, ਜਿਨ੍ਹਾਂ ਨੂੰ ਰੋਕਣ ਦੇ ਵਿੱਚ ਪੁਲਿਸ ਜਿਹੜੀ ਆ ਨਾਕਾਮ ਰਹੀ ਸੀ। ਬਹੁਤ ਸਾਰਾ ਜਿਹੜਾ ਵਿਰੋਧ ਦੇਖਣ ਨੂੰ ਮਿਲਿਆ ਸੀ। ਤੇ ਹੁਣ ਇੱਕ ਯੂਟਿਊਬਰ ਇਨਫਲੂਐਂਸਰ, ਇੱਕ ਜਰਨਲਿਸਟ, ਉਹਨਾਂ ਨੇ, ਸ਼ਾਮ ਮੀਰਾ ਸਿੰਘ ਨੇ ਜਿੱਥੇ ਇੱਕ ਵੀਡੀਓ ਬਣਾ ਕੇ ਪੇਸ਼ ਕੀਤਾ, ਆਪਣੇ YouTube channel ਦੇ ਉੱਤੇ ਅਪਲੋਡ ਕੀਤਾ, ਉਹਦੇ ਉੱਤੇ ਗੁਰਮੀਤ ਰਾਮ ਰਹੀਮ ਨੇ ਜਿਹੜਾ ਇਤਰਾਜ਼ ਕੀਤਾ ਔਰ ਸ਼ਾਮ ਮੀਰਾ ਸਿੰਘ ਨੂੰ ਡੈਫਾਮੇਸ਼ਨ ਦਾ ਇੱਕ ਨੋਟਿਸ ਜਿਹੜਾ ਉਹ ਭੇਜ ਦਿੱਤਾ ਗਿਆ।
Subscribe to One India channel and never miss an update.